ਪਿਆਰਿਓ, ਇਹ ਕੋਈ ਸਿਰਫ ਬੀਤੀਆਂ ਸਾਖੀਆਂ ਹੀ ਨਾ ਸਮਝਣਾ। ਅੱਜ ਵੀ ਜਿਸ ਕੋਲ ਸੁਖਮਨੀ ਸਾਹਿਬ ਦੀ ਦਾਤ ਹੈ, ਇਹ ਸਾਡੇ ਪਰਦੇ ਕੱਜਦੀ ਹੈ। ਉਹ ਗੱਲ ਬਣ ਜਾਂਦੀ ਹੈ, ਅੱਖੀਆਂ ਵਿੱਚ ਕੱਟਾ, ਮੂੰਹ ਵਿੱਚ ਡੱਟਾ, ਬਿੜ ਬਿੜ ਤੱਕੇ, ਬੋਲ ਨਾ ਸਕੇ। ਹੋਰ ਵੀ ਕਈ ਪੱਖਾਂ ਤੋਂ ਨਿਰੰਕਾਰ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਹੈ, ਉਹਨਾਂ ਦੇ ਪਰਦੇ ਕੱਜਦਾ ਹੈ, ਕਿਸੇ ਵੀ ਪੱਖ ਤੋਂ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦਾ। ਗੁਰੂ ਸਾਹਿਬ ਦੇ ਸਮੇਂ ਦੀਆਂ ਵੀ ਐਸੀਆਂ ਮਿਸਾਲਾਂ ਮਿਲਦੀਆਂ ਹਨ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇੱਕ ਕਥਾ ਮਿਲਦੀ ਹੈ ਸ਼ੀਹਾ ਤੇ ਗਜਨ ਦੀ। ਸ਼ੀਹਾ ਗਜਨ ਦੋਨੋਂ ਭਾਈ ਆਏ ਸਤਿਗੁਰ ਕੀ ਸਰਣਾਈ। ਇਹ ਦੋਵੇਂ ਭਰਾ ਹੋਏ ਹਨ ਗੁਰੂ ਨਾਨਕ ਸਾਹਿਬ ਦੇ ਸਮੇਂ। ਗੁਰੂ ਨਾਨਕ ਸਾਹਿਬ ਨੇ ਇਹਨਾਂ ਨੂੰ ਬਚਨ ਕੀਤਾ ਸੀ ਕਿ ਦੋ ਵੇਲੇ ਸਤਸੰਗ ਕਰਿਆ ਕਰੋ। ਇੱਥੇ ਦਾਸ ਇੱਕ ਗੱਲ ਖੋਲ੍ਹ ਦੇਵੇ, ਸਤਸੰਗ ਤੋਂ ਭਾਵ ਸਿਰਫ ਇਕੱਠ ਤੋਂ ਨਾ ਲੈਣਾ, ਇਕੱਠ ਵਿੱਚ ਵੀ ਸੰਗਤ ਹੁੰਦੀ ਹੈ, ਪਰ ਜਦੋਂ ਤੁਸੀਂ ਦੋ ਚਾਰ ਸਰੀਰ ਰਲ ਕੇ ਵੀ ਗੁਰੂ ਦੀਆਂ ਵਿਚਾਰਾਂ, ਗੁਰੂ ਦੀਆਂ ਕਥਾ ਕਹਾਣੀਆਂ ਕਰਦੇ ਹੋ ਤਾਂ ਇਹ ਵੀ ਸਤਸੰਗ ਹੈ। ਸਤਸੰਗ ਤੁਸੀਂ ਇਕੱਲਿਆਂ ਵੀ ਕਰ ਸਕਦੇ ਹੋ, ਇਕੱਲਿਆਂ ਘਰ ਬੈਠ ਕੇ ਟੇਪ ਲਾ ਕੇ ਵੀ ਸੰਗਤ ਹੋ ਜਾਂਦੀ ਹੈ, ਬਾਣੀ ਪੜ੍ਹ ਕੇ ਵੀ ਸੰਗਤ ਹੋ ਜਾਂਦੀ ਹੈ। ਸਤਸੰਗ ਗੁਰੂ ਦੇ ਇਤਿਹਾਸ ਦੀ ਕੋਈ ਕਿਤਾਬ ਜਾਂ ਕੋਈ ਹੋਰ ਧਾਰਮਿਕ ਕਿਤਾਬ ਪੜ੍ਹ ਕੇ ਵੀ ਇਕੱਲਿਆਂ ਵੀ ਹੋ ਜਾਂਦੀ ਹੈ। ਕਿਸੇ ਨੇ ਬਾਬਾ ਨੰਦ ਸਿੰਘ ਜੀ ਨੂੰ ਸਵਾਲ ਕਰ ਦਿੱਤਾ ਸੀ ਕਿ ਦੋ ਵੇਲੇ ਸਤਸੰਗ ਦਾ ਕੀ ਲਾਭ ਹੈ? ਬਾਬਾ ਜੀ ਕਹਿਣ ਲੱਗੇ, ਭਾਂਡਾ ਇੰਨਾ ਮੈਲਾ ਨਹੀਂ ਹੁੰਦਾ ਕਿ ਕਈ ਜਨਮ ਵਾਰੀ ਹੀ ਨਾ ਆਵੇ, ਮੈਲ ਨਾਲੋਂ ਨਾਲ ਧੋਤੀ ਜਾਂਦੀ ਹੈ। ਤੁਸੀਂ ਕਦੇ ਨੋਟ ਕਰੋ, ਕੱਪੜਾ ਘੱਟ ਗੰਦਾ ਹੋਵੇ, ਬੜੀ ਸੌਖੀ ਤਰ੍ਹਾਂ ਧੋਣ ਨਾਲ ਮੈਲ ਲੱਥ ਜਾਂਦੀ ਹੈ। ਜਿਤਨਾ ਕੱਪੜਾ ਵੱਧ ਮੈਲਾ ਹੋਵੇ, ਉਤਨਾ ਹੀ ਸਾਫ਼ ਕਰਨਾ ਔਖਾ ਹੁੰਦਾ ਹੈ, ਸਮਾਂ ਵੀ ਜ਼ਿਆਦਾ ਲੱਗਦਾ ਹੈ। ਇਸ ਤੋਂ ਇਲਾਵਾ ਕਈ ਕੱਪੜੇ ਐਸੇ ਵੀ ਹੁੰਦੇ ਹਨ ਜਿਨ੍ਹਾਂ ਨਾਲ ਕਾਰਾਂ, ਮਸ਼ੀਨਾਂ ਦੇ ਪੁਰਜ਼ੇ ਆਦਿ ਸਾਫ਼ ਕੀਤੇ ਜਾਂਦੇ ਹਨ, ਜਿਨ੍ਹਾਂ ਦੀ ਕਾਲਖ ਐਸੀ ਪੱਕੀ ਹੁੰਦੀ ਹੈ ਕਿ ਹਜ਼ਾਰਾਂ ਵਾਰ ਧੋਣ ਨਾਲ ਵੀ ਸਾਫ਼ ਨਹੀਂ ਹੁੰਦੀ। ਕੱਪੜਾ ਫਟ ਜਾਵੇਗਾ ਪਰ ਸਾਫ਼ ਨਹੀਂ ਹੋਵੇਗਾ। ਬਾਬਾ ਜੀ ਬਚਨ ਕਰਦੇ ਸਨ ਕਿ ਇਸੇ ਤਰ੍ਹਾਂ ਜੇ ਕੋਈ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਾਲ ਜੁੜਦਾ ਹੈ, ਉਸ ਦੇ ਰਾਤ ਦੇ ਕੀਤੇ ਪਾਪ ਧੋਤੇ ਜਾਂਦੇ ਹਨ, ਤੇ ਜਦੋਂ ਰਾਤ ਨੂੰ ਜੁੜਦਾ ਹੈ ਤਾਂ ਦਿਨ ਦੇ ਕੀਤੇ ਪਾਪ ਧੋਤੇ ਜਾਂਦੇ ਹਨ, ਪਾਪ ਜਮ੍ਹਾਂ ਨਹੀਂ ਹੁੰਦੇ। ਦੋ ਵੇਲੇ ਸਤਸੰਗ ਕਰਨ ਨਾਲ ਨਾਲੋਂ ਨਾਲ ਭਾਂਡਾ ਸਾਫ਼ ਹੁੰਦਾ ਜਾਂਦਾ ਹੈ। ਇਹਨਾਂ ਦੋਵਾਂ ਭਰਾਵਾਂ ਨੇ ਗੁਰੂ ਸਾਹਿਬ ਦਾ ਬਚਨ ਸੰਭਾਲ ਲਿਆ, ਦੋ ਵੇਲੇ ਬਾਣੀ ਨਾਲ ਜੁੜਨਾ, ਸੰਗਤ ਵੀ ਕਰਨੀ। ਇਤਿਹਾਸ ਲਿਖਦਾ ਹੈ, ਸ਼ੀਹੇ ਦੀ ਲੜਕੀ ਦੀ ਸ਼ਾਦੀ ਆ ਗਈ। ਘਰ ਵਿੱਚ ਕੋਈ ਬਹੁਤ ਅਮੀਰੀ ਨਹੀਂ ਸੀ, ਬਸ ਆਈ ਚਲਾਈ ਸੀ। ਮਨ ਵਿੱਚ ਭਾਵਨਾ ਬਣੀ ਕਿ ਵਿਆਹ ਤੋਂ ਪਹਿਲਾਂ ਘਰ ਵਿੱਚ ਸੰਗਤ ਦੇ ਚਰਨ ਵੀ ਪਵਾਏ ਜਾਣ। ਘਰ ਵਿੱਚ ਸਤਸੰਗ ਕਰਵਾਇਆ।
ਬਰਾਤ ਲਈ ਜੋ ਰਸਦ ਲਿਆਂਦੀ ਗਈ ਸੀ, ਉਸ ਵਿੱਚੋਂ ਕਾਫੀ ਸਾਰੀ ਰਸਦ ਸੰਗਤ ਦੇ ਲੰਗਰ ਤੇ ਲੱਗ ਗਈ। ਸਮਰੱਥਾ ਅਨੁਸਾਰ ਥੋੜ੍ਹਾ ਬਹੁਤ ਹੋਰ ਰਾਸ਼ਨ ਲਿਆਂਦਾ ਗਿਆ। ਪੁਰਾਤਨ ਸਮਾਂ ਐਸਾ ਸੀ, ਦੋ ਤਿੰਨ ਦਿਨ ਬਰਾਤ ਲੜਕੀ ਵਾਲਿਆਂ ਦੇ ਘਰ ਠਹਿਰਿਆ ਕਰਦੀ ਸੀ। ਪਰ ਅਚਾਨਕ ਉਹਨਾਂ ਨੂੰ ਸੁਨੇਹਾ ਮਿਲਿਆ ਕਿ ਬਰਾਤ ਸੱਤ ਦਿਨ ਰੁਕੇਗੀ। ਉਹਨਾਂ ਨੇ ਤਾਂ ਇੰਤਜ਼ਾਮ ਕੀਤਾ ਹੋਇਆ ਸੀ ਦੋ ਦਿਨ ਦੇ ਰਾਸ਼ਨ ਦਾ, ਪਰ ਹੁਣ ਸੋਚਦੇ ਹਨ ਕਿ ਸੱਤ ਦਿਨ ਬਰਾਤੀਆਂ ਦੀ ਖਾਤਰਦਾਰੀ ਕਿਵੇਂ ਹੋਵੇਗੀ। ਸ਼ੀਹੇ ਦੇ ਅੰਦਰ ਭਰੋਸਾ ਸੀ ਕਿ ਜਿਸ ਗੁਰੂ ਦੇ ਚਰਨ ਫੜੇ ਹਨ, ਉਹ ਬਹੁਤ ਸਮਰੱਥ ਹੈ, ਉਹ ਆਪੇ ਸਾਰੇ ਕਾਰਜ ਸਵਾਰੇਗਾ, ਪੈਜ ਰੱਖੇਗਾ। ਕਹਿਣ ਲੱਗਾ, ਕਿਸੇ ਨੇ ਵੀ ਪਦਾਰਥਾਂ ਵਾਲੇ ਬਰਤਨਾਂ ਤੋਂ ਕੱਪੜਾ ਉਤਾਰ ਕੇ ਨਹੀਂ ਵੇਖਣਾ ਕਿ ਕਿੰਨੀ ਚੀਜ਼ ਰਹਿ ਗਈ ਹੈ। ਸਮਾਨ ਬਣਾਈ ਜਾਓ, ਬਰਤਨਾਂ ਵਿੱਚ ਪਾਈ ਜਾਓ ਤੇ ਵਰਤਾਈ ਜਾਓ। ਤੇ ਆਪ ਗੁਰੂ ਸਾਹਿਬ ਦੇ ਚਰਨਾਂ ਵਿੱਚ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰ ਦਿੱਤੀ, ਸਤਿਗੁਰੂ ਜੀ, ਧੀ ਦਾ ਕਾਰਜ ਹੈ, ਆਪ ਲਾਜ ਰੱਖਣੀ, ਪਰਦੇ ਕੱਜਣੇ। ਇਤਿਹਾਸ ਲਿਖਦਾ ਹੈ ਕਿ ਸੱਤ ਦਿਨ ਸੱਤ ਰਾਤ ਬਰਾਤ ਰੁਕੀ, ਸਭ ਨੇ ਪਕਵਾਨ ਛਕੇ, ਕਿਸੇ ਵੀ ਪਦਾਰਥ ਦੀ ਕੋਈ ਕਮੀ ਨਾ ਆਈ। ਇਹ ਗੁਰੂ ਸਾਹਿਬ ਦਾ ਚੋਜ ਹੀ ਸੀ। ਬਸ ਹਰ ਸੰਗਤ ਦਾ ਪ੍ਰੇਮੀ ਹੱਥ ਵਿੱਚ ਕੁਝ ਨਾ ਕੁਝ ਲੈ ਕੇ ਹੀ ਆ ਰਿਹਾ ਸੀ। ਗੁਰੂ ਸਾਹਿਬ ਨੇ ਸੰਗਤ ਰਾਹੀਂ ਬਰਕਤ ਪਵਾ ਦਿੱਤੀ, ਕਿਉਂਕਿ ਉਸ ਦਾ ਸੁਭਾਅ ਹੈ ਪਰਦੇ ਕੱਜਣੇ। ਇੱਕ ਵਾਰ ਫਰੀਦ ਜੀ ਤੁਰੇ ਜਾ ਰਹੇ ਸਨ। ਰਸਤੇ ਵਿੱਚ ਕਬਰਾਂ ਆ ਗਈਆਂ। ਉੱਥੇ ਇੱਕ ਕਬਰ ਖਾਲੀ ਪਈ ਸੀ। ਉਸ ਕਬਰ ਵਿੱਚੋਂ ਆਵਾਜ਼ ਆਈ, ਫਰੀਦ, ਕਿੱਧਰ ਜਾ ਰਿਹਾ ਹੈ? ਕਿੱਥੇ ਦੁਨੀਆ ਦੇ ਝਮੇਲਿਆਂ ਵਿੱਚ ਫਸਿਆ ਪਿਆ ਹੈ? ਇੱਕ ਦਿਨ ਤਾਂ ਤੂੰ ਮੇਰੇ ਕੋਲ ਹੀ ਆਉਣਾ ਹੈ। ਛੱਡ ਖਿਲਾਰਿਆਂ ਨੂੰ ਤੇ ਹੁਣੇ ਹੀ ਆ ਜਾ ਮੇਰੀ ਗੋਦ ਵਿੱਚ। ਇਹ ਪੜ੍ਹ ਕੇ ਹੋ ਸਕਦਾ ਹੈ ਕਈਆਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਹੋਵੇ ਕਿ ਕਬਰ ਵਿੱਚੋਂ, ਮਿੱਟੀ ਵਿੱਚੋਂ ਆਵਾਜ਼ ਕਿਵੇਂ ਆ ਸਕਦੀ ਹੈ। ਇੱਕ ਗੱਲ ਜਾਣ ਲੈਣੀ, ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਹਨ, ਨਾਮ ਬੰਦਗੀ ਵਿੱਚ ਰੰਗੇ ਹੁੰਦੇ ਹਨ, ਜਿਨ੍ਹਾਂ ਦੀ ਸੁਰਤ ਨਾਮ ਜਪ ਜਪ ਕੇ ਉੱਚੀ ਹੋ ਜਾਂਦੀ ਹੈ, ਉਹ ਮਿੱਟੀ ਨਾਲ, ਪਾਣੀ ਨਾਲ, ਹਵਾ ਨਾਲ ਵੀ ਗੱਲਾਂ ਕਰ ਲੈਂਦੇ ਹਨ। ਉਹਨਾਂ ਨੂੰ ਸ੍ਰਿਸ਼ਟੀ ਦੇ ਪੱਤੇ ਪੱਤੇ ਵਿੱਚੋਂ, ਹਰ ਕਣ ਵਿੱਚੋਂ ਪਰਮਾਤਮਾ ਦੀ ਆਵਾਜ਼ ਸੁਣਾਈ ਦਿੰਦੀ ਹੈ। ਗੁਰਬਾਣੀ ਵਿੱਚ ਇਸ ਸਮੇਂ ਦੀ ਗਵਾਹੀ ਹੈ, ਫਰੀਦਾ ਗੋਰ ਨਿਮਾਣੀ ਸੱਟ ਕਰੇ ਨੀ ਕਰਿਆ ਕਰ ਆਓ, ਸਰ ਪਰਮੈ ਤੈ ਆਵਣਾ ਮਰਨੋਂ ਨਾ ਡਰਿਆ ਹੋ। ਕਬਰ ਵਿੱਚੋਂ ਆਈ ਇਹ ਆਵਾਜ਼ ਸੁਣ ਕੇ ਇੱਕ ਵਾਰ ਫਰੀਦ ਜੀ ਦੇ ਪੈਰ ਰੁਕ ਗਏ, ਮਨ ਕੰਬ ਗਿਆ। ਸੋਚਿਆ, ਵਾਕਈ ਹੀ ਇੱਕ ਦਿਨ ਤਾਂ ਮੈਂ ਮਿੱਟੀ ਦੀ ਗੋਦ ਵਿੱਚ ਹੀ ਆਉਣਾ ਹੈ। ਫਰੀਦ ਜੀ ਇੱਕ ਦੋ ਮਿੰਟ ਰੁਕੇ, ਅੰਤਰ ਧਿਆਨ ਹੋਏ ਤੇ ਫਿਰ ਤੁਰ ਪਏ। ਮਿੱਟੀ ਵਿੱਚੋਂ ਫਿਰ ਆਵਾਜ਼ ਆਈ, ਫਰੀਦ, ਕੀ ਤੈਨੂੰ ਮੇਰੀ ਗੋਦ ਚੰਗੀ ਨਹੀਂ ਲੱਗੀ? ਹੁਣ ਫਰੀਦ ਜੀ ਕਹਿਣ ਲੱਗੇ, ਐ ਮਿੱਟੀ, ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੇਰੇ ਕੋਲ ਕਿਹੜੇ ਗੁਣ ਹਨ ਜੋ ਮੈਂ ਤੇਰੇ ਕੋਲ ਆ ਜਾਵਾਂ? ਮਿੱਟੀ ਕਹਿਣ ਲੱਗੀ, ਮੇਰੇ ਕੋਲ ਤਿੰਨ ਐਸੇ ਅਨਮੋਲ ਗੁਣ ਹਨ ਜਿਨ੍ਹਾਂ ਨੂੰ ਸੁਣ ਕੇ ਤੂੰ ਹੈਰਾਨ ਹੋ ਜਾਵੇਂਗਾ।
ਫਰੀਦ ਜੀ ਮਿੱਟੀ ਕੋਲੋਂ ਉਸਦੇ ਗੁਣ ਸੁਣਨ ਲਈ ਰੁਕ ਗਏ। ਮਿੱਟੀ ਕਹਿਣ ਲੱਗੀ, ਮੇਰੇ ਵਿੱਚ ਸਭ ਤੋਂ ਪਹਿਲਾ ਅਨਮੋਲ ਗੁਣ ਹੈ, ਜਦੋਂ ਪ੍ਰਾਣੀ ਨੂੰ ਕੋਈ ਨਹੀਂ ਸੰਭਾਲਦਾ, ਕਹਿੰਦੇ ਲੈ ਜਾਓ ਇਸ ਨੂੰ, ਉਦੋਂ ਮੈਂ ਸੰਭਾਲਦੀ ਹਾਂ। ਦੂਸਰਾ ਗੁਣ, ਮੈਂ ਪ੍ਰਾਣੀ ਦੇ ਥੱਲੇ ਉੱਤੇ ਪੈ ਕੇ ਉਸਦੇ ਪਰਦੇ ਕੱਜਦੀ ਹਾਂ। ਤੀਸਰਾ ਗੁਣ, ਮੈਂ ਮਿੱਟੀ ਹਾਂ ਤੇ ਕੁਝ ਚਿਰ ਬਾਅਦ ਪ੍ਰਾਣੀ ਨੂੰ ਆਪਣਾ ਹੀ ਰੂਪ ਭਾਵ ਮਿੱਟੀ ਹੀ ਬਣਾ ਦਿੰਦੀ ਹਾਂ। ਮਿੱਟੀ ਕੋਲੋਂ ਉਸਦੇ ਗੁਣ ਸੁਣ ਕੇ ਫਰੀਦ ਜੀ ਤੁਰ ਪਏ। ਮਿੱਟੀ ਕਹਿੰਦੀ ਹੈ ਕਿ ਤੈਨੂੰ ਮੇਰੇ ਗੁਣ ਚੰਗੇ ਨਹੀਂ ਲੱਗੇ? ਮੇਰੇ ਗੁਣ ਸੁਣ ਕੇ ਵੀ ਤੂੰ ਅਗਾਂਹ ਤੁਰ ਪਿਆ ਹੈ। ਫਰੀਦ ਜੀ ਕਹਿੰਦੇ ਹਨ, ਮਿੱਟੀ, ਇਹ ਤਿੰਨੇ ਗੁਣ ਮੇਰੇ ਮੁਰਸ਼ਦ, ਜਿਸ ਦੇ ਮੈਂ ਚਰਨ ਫੜੇ ਹਨ, ਉਸ ਵਿੱਚ ਵੀ ਹਨ। ਪਿਆਰਿਓ, ਤੁਸੀਂ ਇਹ ਗੱਲ ਆਪਣੇ ਤੇ ਲੈ ਆਓ। ਇਹ ਤਿੰਨੇ ਗੁਣ ਤੁਹਾਡੇ ਮੁਰਸ਼ਦ, ਤੁਹਾਡੇ ਪਿਤਾ, ਤੁਹਾਡੇ ਮਾਲਕ, ਤੁਹਾਡੇ ਗੁਰੂ ਨਾਨਕ, ਜਿਸ ਦੇ ਤੁਸੀਂ ਚਰਨ ਫੜੇ ਹਨ, ਉਸ ਵਿੱਚ ਵੀ ਹਨ। ਪਹਿਲਾ ਗੁਣ, ਕਿਸੇ ਪ੍ਰਾਣੀ ਨੂੰ ਭਾਵੇਂ ਘਰੋਂ ਲੱਖ ਧੱਕੇ ਪੈਂਦੇ ਹੋਣ, ਲੱਖ ਲਾਹਨਤਾਂ ਪੈਂਦੀਆਂ ਹੋਣ, ਜੇ ਉਹ ਗੁਰੂ ਦੇ ਦੁਆਰੇ ਜਾਵੇ, ਗੁਰੂ ਘਰ ਜਾਵੇ, ਕੋਈ ਨਹੀਂ ਕਹਿੰਦਾ ਕਿ ਤੂੰ ਇੱਥੇ ਕਿਉਂ ਆਇਆ ਹੈ। ਦੂਸਰਾ ਗੁਣ, ਜਿਸ ਬਾਰੇ ਸਾਡੀ ਵਿਚਾਰ ਚੱਲ ਰਹੀ ਹੈ, ਜੇ ਤੁਸੀਂ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੋ, ਤੁਹਾਡੇ ਘਰਾਂ ਵਿੱਚ ਅੰਮ੍ਰਿਤ ਵੇਲਾ ਹੈ, ਨਾਮ ਬੰਦਗੀ ਦੀ ਦਾਤ ਹੈ, ਸੁਖਮਨੀ ਸਾਹਿਬ ਦੀ ਦਾਤ ਹੈ। ਕੋਈ ਤੁਹਾਡੇ ਤੇ ਇੱਕਦਮ ਭੀੜ ਬਣ ਜਾਵੇ, ਕੋਈ ਔਖੀ ਘੜੀ ਬਣ ਜਾਵੇ, ਕੋਈ ਸਿਰ ਤੇ ਮੁਸ਼ਕਲ ਆ ਜਾਵੇ, ਉਹ ਪਰਦੇ ਕੱਜਦਾ ਹੈ। ਜਿਵੇਂ ਮਰਜ਼ੀ ਔਖਾ ਵੇਲਾ ਲੰਘਾਵੇ, ਸਾਡੀ ਬਾਂਹ ਫੜਦਾ ਹੈ, ਔਖੀ ਘੜੀ ਤੋਂ ਬਚਾਉਂਦਾ ਹੈ। ਤੀਸਰਾ ਗੁਣ, ਬਾਣੀ ਨਾਲ ਸਿਮਰਨ ਨਾਲ ਜੁੜਨ ਵਾਲਿਆਂ ਨੂੰ ਗੁਰੂ ਨਾਨਕ ਆਪਣਾ ਰੂਪ ਬਣਾ ਦਿੰਦਾ ਹੈ। ਸੰਗਤ ਕਰਨ ਵਾਲੇ ਵਿੱਚ, ਬਾਣੀ ਨਾਲ ਮਨ ਕਰਕੇ ਜੁੜਨ ਵਾਲੇ ਵਿੱਚ ਹੌਲੀ ਹੌਲੀ ਗੁਰੂ ਨਾਨਕ ਦੇ ਗੁਣ ਆਣੇ ਸ਼ੁਰੂ ਹੋ ਜਾਂਦੇ ਹਨ। ਐ ਮਿੱਟੀ, ਮੇਰਾ ਮਾਲਕ ਸੰਭਾਲਦਾ ਵੀ ਹੈ, ਪਰਦੇ ਵੀ ਕੱਜਦਾ ਹੈ, ਤੇ ਤੂੰ ਆਪਣਾ ਰੂਪ ਮਿੱਟੀ ਬਣਾਵੇਂਗੀ? ਮੇਰਾ ਮਾਲਕ ਆਪਣਾ ਰੂਪ ਮਾਲਕੀ ਵਾਲਾ ਬਣਾ ਦਿੰਦਾ ਹੈ। ਇਸ ਲਈ ਪਿਆਰਿਓ, ਸਾਡੀ ਗੋਦ ਗੁਰੂ ਨਾਨਕ ਹੀ ਹੋਵੇ। ਅੰਮ੍ਰਿਤਸਰ ਵਿੱਚ ਇੱਕ ਚੰਨਣ ਸਿੰਘ ਕਲੋਨੀ ਹੈ। ਉਸ ਕਲੋਨੀ ਵਿੱਚ ਰਹਿਣ ਵਾਲੇ ਪਰਿਵਾਰ ਦੀ ਇੱਕ ਬੀਬੀ ਦਾ ਘਰ ਵਾਲਾ ਪੰਜਾਬ ਰੋਡਵੇਜ਼ ਦੀ ਬੱਸ ਦੀ ਡਰਾਈਵਰੀ ਕਰਦਾ ਸੀ। ਉਸ ਦੀ ਬੱਸ ਦੇ ਥੱਲੇ ਕੋਈ ਬੰਦਾ ਆ ਗਿਆ। ਹੁਣ ਬਣ ਗਈ ਸਿਰ ਤੇ ਇੱਕਦਮ ਮੁਸ਼ਕਲ, ਨੌਕਰੀ ਤੋਂ ਛੁੱਟੀ ਪੈ ਗਈ, ਕੇਸ ਪੈ ਗਿਆ। ਜਦ ਤੱਕ ਕੇਸ ਚੱਲਦਾ ਹੈ, ਥੋੜ੍ਹੀ ਬਹੁਤ ਤਨਖਾਹ ਮਿਲਦੀ ਹੈ। ਹੁਣ ਅਚਨਚੇਤ ਹੀ ਬਿਪਤਾ ਬਣ ਗਈ, ਨੌਕਰੀ ਵੀ ਗਈ, ਤਨਖਾਹ ਵੀ ਥੋੜ੍ਹੀ ਜਿਹੀ ਮਿਲਣੀ, ਜਿਸ ਨਾਲ ਘਰ ਦਾ ਗੁਜ਼ਾਰਾ ਵੀ ਨਾ ਚੱਲਣਾ। ਉੱਤੋਂ ਕੇਸ ਵੀ ਪੈ ਗਿਆ, ਜਿਸ ਦਾ ਖਰਚਾ ਵੀ ਤੇ ਸਜ਼ਾ ਦਾ ਵੀ ਡਰ। ਕੋਈ ਸਾਲ ਕੁ ਬੀਤ ਗਿਆ ਕੇਸ ਲੜਦੇ ਨੂੰ, ਤਰੀਕਾਂ ਪਈ ਜਾਣ, ਕੋਈ ਫੈਸਲਾ ਨਾ ਹੋਵੇ।
ਰੱਬ ਦੀ ਕਰਨੀ, ਕੋਈ ਗੁਰਮੁਖ ਪਿਆਰਾ ਉਹਨਾਂ ਨੂੰ ਮਿਲ ਪਿਆ। ਉਸਨੇ ਪੁੱਛ ਲਿਆ, ਇਹ ਜੋ ਵੀ ਤੁਹਾਡੇ ਕੋਲੋਂ ਹਾਦਸਾ ਹੋਇਆ ਹੈ, ਇਹ ਅਚਾਨਕ ਹੋਇਆ ਹੈ ਜਾਂ ਜਾਣਬੁੱਝ ਕੇ? ਉਸਨੇ ਦੱਸਿਆ ਕਿ ਅਚਾਨਕ ਹੀ ਇਹ ਘਟਨਾ ਵਾਪਰੀ ਹੈ। ਉਸ ਗੁਰਮੁਖ ਪਿਆਰੇ ਨੇ ਪ੍ਰੇਰਨਾ ਦਿੱਤੀ ਕਿ ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ, ਉਸ ਦਾ ਓਟ ਆਸਰਾ ਲਵੋ। ਇਹ ਵੀ ਕੋਈ ਕਰਮਾਂ ਦੀ ਖੇਡ ਹੈ ਜੋ ਕੋਈ ਪਰਚੇ ਦੀ ਕੜੀ ਬਣ ਗਈ ਹੈ। ਤੁਸੀਂ ਦਰਗਾਹੀ ਬਾਣੀ, ਬਖਸ਼ਿਸ਼ਾਂ ਨਾਲ ਭਰੀ ਅਨਮੋਲ ਬਾਣੀ ਸੁਖਮਨੀ ਸਾਹਿਬ ਦਾ ਓਟ ਆਸਰਾ ਲਵੋ। ਮਾਲਕ ਜ਼ਰੂਰ ਤੁਹਾਡੇ ਪਰਦੇ ਕੱਜੇਗਾ, ਤੁਹਾਡੀ ਲਾਜ ਰੱਖੇਗਾ। ਉਸ ਨੇ ਰਸਤਾ ਦਿੱਤਾ ਕਿ ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪ੍ਰੇਮ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੋ ਤੇ ਸ਼ਰਧਾ ਨਾਲ ਇੱਕ ਘੰਟਾ ਝਾੜੂ ਦੀ ਸੇਵਾ ਕਰੋ। ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰੀ ਜਾਵੋ ਕਿ ਬਾਬਾ ਜੀ ਕਿਰਪਾ ਕਰੋ, ਕੇਸ ਚੱਲ ਰਿਹਾ ਹੈ, ਆਪ ਹੀ ਕੋਈ ਰਾਹ ਕੱਢੋ, ਸਾਡੀ ਲਾਜ ਰੱਖੋ। ਹੁਣ ਉਹ ਡਰਾਈਵਰ ਇੰਨਾ ਸ਼ਰਧਾਲੂ ਨਹੀਂ ਸੀ, ਪਰ ਉਸ ਦੀ ਘਰਵਾਲੀ ਅੰਦਰ ਬਹੁਤ ਸ਼ਰਧਾ ਸੀ ਗੁਰੂ ਘਰ ਪ੍ਰਤੀ, ਬਾਣੀ ਪ੍ਰਤੀ। ਡਰਾਈਵਰ ਤਾਂ ਨਾ ਮੰਨਿਆ, ਪਰ ਉਸ ਦੀ ਘਰਵਾਲੀ ਨੇ ਸੁਖਮਨੀ ਸਾਹਿਬ ਦਾ ਲੜ ਫੜ ਲਿਆ। ਉਸਨੇ ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਨਾ ਤੇ ਸ਼ਰਧਾ ਨਾਲ ਝਾੜੂ ਵੀ ਦੇਣਾ। ਡਰਾਈਵਰ ਦੇ ਅੰਦਰ ਸਿਦਕ ਨਹੀਂ ਸੀ। ਉਸਨੇ ਕਹਿਣਾ, ਤੂੰ ਭਾਵੇਂ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ ਤੇ ਭਾਵੇਂ ਜਿੰਨੇ ਮਰਜ਼ੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਅਰਦਾਸਾਂ ਕਰੀ ਜਾ, ਤਰਲੇ ਪਾਈ ਜਾ, ਮੇਰੇ ਤੇ ਜਿਹੜਾ ਕੇਸ ਬਣਿਆ ਹੈ ਉਸ ਤੋਂ ਮੈਨੂੰ ਕੋਈ ਨਹੀਂ ਬਚਾ ਸਕਦਾ, ਮੈਨੂੰ ਸਜ਼ਾ ਹੋ ਕੇ ਹੀ ਰਹਿਣੀ ਹੈ। ਪਰ ਘਰ ਵਾਲੀ ਸਿਦਕ ਵਾਲੀ ਸੀ। ਉਸਨੇ ਆਪਣੇ ਭਰੋਸੇ ਵਿੱਚ ਤਰੇੜ ਨਾ ਆਉਣ ਦਿੱਤੀ ਤੇ ਰੂਟੀਨ ਨਾਲ ਆਪਣਾ ਨੇਮ ਭੁਗਤਾਉਂਦੀ ਰਹੀ। ਜਿਸ ਦਿਨ ਕੇਸ ਦੀ ਤਰੀਕ ਸੀ, ਉਸ ਨੇ ਘਰ ਵਾਲੇ ਨੂੰ ਵੀ ਮਿੰਨਤ ਕਰਕੇ ਪਿਆਰ ਨਾਲ ਰਾਜ਼ੀ ਕਰ ਲਿਆ ਕਿ ਅੱਜ ਜ਼ਰੂਰ ਬਾਣੀ ਪੜ੍ਹ ਕੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਕੇ ਕਚਹਿਰੀ ਜਾਵੋ। ਘਰ ਵਾਲਾ ਰਾਜ਼ੀ ਹੋ ਗਿਆ। ਪਤਨੀ ਦੇ ਕਹੇ ਮੁਤਾਬਕ ਬਾਬਾ ਜੀ ਦੇ ਦਰ ਤੇ ਸੁਖਮਨੀ ਸਾਹਿਬ ਪੜ੍ਹ ਕੇ ਕੁਝ ਚਿਰ ਝਾੜੂ ਦੀ ਸੇਵਾ ਕੀਤੀ ਤੇ ਦੇਗ ਕਰਾ ਕੇ ਅਰਦਾਸ ਕੀਤੀ ਕਿ ਬਾਬਾ ਜੀ ਆਪ ਹੀ ਕੋਈ ਵਿਧ ਬਣਾਓ। ਦਾਸ ਵਿਚਾਰ ਕਰ ਰਿਹਾ ਹੈ ਸੁਖਮਨੀ ਸਾਹਿਬ ਦੀ ਵਡਿਆਈ ਤੇ ਕਿ ਜਦੋਂ ਇਸ ਬਾਣੀ ਦਾ ਓਟ ਆਸਰਾ ਕੋਈ ਲੈ ਲਵੇ ਤਾਂ ਕਿਵੇਂ ਰਾਹ ਨਿਕਲ ਆਉਂਦਾ ਹੈ, ਲਾਜ ਰਹਿ ਜਾਂਦੀ ਹੈ। ਹੁਣ ਜਦੋਂ ਉਹ ਸੁਖਮਨੀ ਸਾਹਿਬ ਦੀ ਓਟ ਲੈਣ ਤੋਂ ਬਾਅਦ ਕਚਹਿਰੀ ਗਿਆ ਤਾਂ ਉੱਥੇ ਉਹਨਾਂ ਦੇ ਵਕੀਲ ਨੇ ਜੱਜ ਦੇ ਸਾਹਮਣੇ ਇਹ ਪੁਆਇੰਟ ਰੱਖਿਆ, ਕਹਿਣ ਲੱਗਾ, ਜੱਜ ਸਾਹਿਬ, ਮੈਂ ਤੁਹਾਡੇ ਧਿਆਨ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਹਾਂ ਕਿ ਇਸ ਡਰਾਈਵਰ ਦੀ ਬੱਸ ਦੇ ਥੱਲੇ ਜਿਹੜਾ ਬੰਦਾ ਆਇਆ ਸੀ ਉਹ ਪਿਛਲੇ ਟਾਇਰ ਥੱਲੇ ਆਇਆ ਸੀ। ਇੱਥੇ ਇੱਕ ਗੱਲ ਧਿਆਨ ਰੱਖਣੀ ਕਿ ਜਦੋਂ ਅਗਲੇ ਟਾਇਰ ਥੱਲੇ ਕੋਈ ਬੰਦਾ ਆਵੇ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ।
ਪਰ ਜੇ ਪਿਛਲੇ ਟਾਇਰ ਥੱਲੇ ਆਵੇ ਤਾਂ ਇਸ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਮੰਨੀ ਜਾਂਦੀ, ਜਦਕਿ ਥੱਲੇ ਆਉਣ ਵਾਲੇ ਦਾ ਆਪਣਾ ਹੀ ਕਸੂਰ ਹੁੰਦਾ ਹੈ। ਜਦੋਂ ਵਕੀਲ ਨੇ ਜੱਜ ਅੱਗੇ ਇਹ ਪੁਆਇੰਟ ਰੱਖਿਆ ਤਾਂ ਇਸ ਉਸਨੇ ਇੱਕ ਦੋ ਗਵਾਹੀਆਂ ਲਈਆਂ, ਸਬੂਤ ਚੈੱਕ ਕੀਤੇ ਤੇ ਫੈਸਲਾ ਦੇ ਦਿੱਤਾ ਕਿ ਬੰਦਾ ਪਿਛਲੇ ਟਾਇਰ ਥੱਲੇ ਆਇਆ ਸੀ, ਇਸ ਲਈ ਡਰਾਈਵਰ ਦੀ ਕੋਈ ਗਲਤੀ ਨਹੀਂ, ਇਸ ਨੂੰ ਬਰੀ ਕੀਤਾ ਜਾਂਦਾ ਹੈ। ਹੁਣ ਆਪ ਹੀ ਤੁਸੀਂ ਅੰਦਾਜ਼ਾ ਲਾ ਲਓ ਕਿ ਉਹੀ ਕੇਸ ਜਿਸ ਨੂੰ ਚਲਦਿਆਂ ਸਾਲ ਹੋ ਗਿਆ ਸੀ, ਕੋਈ ਰਾਹ ਨਹੀਂ ਸੀ ਮਿਲ ਰਿਹਾ, ਪਰਿਵਾਰ ਵਾਲਿਆਂ ਨੂੰ ਵੀ ਇਹ ਯਕੀਨ ਹੋ ਗਿਆ ਸੀ ਕਿ ਸਜ਼ਾ ਨਿਸ਼ਚਿਤ ਹੈ, ਪਰ ਸੁਖਮਨੀ ਸਾਹਿਬ ਦੀ ਬਾਣੀ ਨੇ ਕਿਵੇਂ ਬਾਂਹ ਫੜੀ, ਪਰਿਵਾਰ ਦੇ ਪਰਦੇ ਕੱਜ ਦਿੱਤੇ। ਵੇਖੋ, ਉਹੀ ਵਕੀਲ ਸਾਲ ਤੋਂ ਕੇਸ ਲੜ ਰਿਹਾ ਸੀ, ਪਰ ਉਸਦੇ ਦਿਮਾਗ ਵਿੱਚ ਇਹ ਪੁਆਇੰਟ ਪਹਿਲੇ ਨਹੀਂ ਆਇਆ। ਪਰ ਜਦੋਂ ਗੁਰੂ ਕਿਰਪਾ ਕਰੇ, ਉਧਰੋਂ ਮੀਟਰ ਚੱਲੇ, ਤਾਂ ਫਿਰ ਉਹ ਕਿਵੇਂ ਦਿਮਾਗ ਵਿੱਚ ਲਿਆ ਦਿੰਦਾ ਹੈ। ਦਾਸ ਦਾ ਇਹ ਕਿਸੇ ਦਾ ਬੀਤਿਆ ਜ਼ਿਕਰ ਲਿਖਣ ਤੋਂ ਭਾਵ ਹੈ ਕਿ ਜ਼ਿੰਦਗੀ ਵਿੱਚ ਇੱਕੋ ਜਿਹਾ ਸਮਾਂ ਕਦੇ ਨਹੀਂ ਰਹਿੰਦਾ। ਕਦੇ ਸੁੱਖ ਹੁੰਦੇ ਹਨ ਤੇ ਕਦੇ ਦੁੱਖ। ਕਈ ਵਾਰ ਬੜਾ ਸੋਹਣਾ ਸੁੱਖ ਦਾ ਸਮਾਂ ਚੱਲ ਰਿਹਾ ਹੁੰਦਾ ਹੈ ਕਿ ਇੱਕਦਮ ਦੁੱਖ ਦਾ ਸਮਾਂ ਆ ਜਾਂਦਾ ਹੈ, ਇੱਕਦਮ ਔਖੀ ਘੜੀ ਬਣ ਜਾਂਦੀ ਹੈ। ਪਰ ਇੱਕ ਗੱਲ ਯਾਦ ਰੱਖਣੀ ਕਿ ਜੇ ਸਾਡੇ ਘਰਾਂ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਹੈ ਤਾਂ ਉਹ ਪਰਦੇ ਕੱਜੇਗਾ, ਆਪ ਸਾਡੀ ਬਾਂਹ ਫੜੇਗਾ, ਪੈਜ ਰੱਖੇਗਾ। ਭਾਵ ਕਿ ਕਰਮਾਂ ਮੁਤਾਬਕ ਕਈ ਵਾਰ ਕੋਈ ਐਸਾ ਸਮਾਂ ਆ ਜਾਂਦਾ ਹੈ, ਬਣ ਜਾਂਦੀ ਹੈ ਔਖੀ ਘੜੀ, ਪਰ ਜਿਸ ਦੀ ਉਹ ਮਾਲਕ ਲਾਜ ਰੱਖੇ ਫਿਰ ਉਸ ਨੂੰ ਕੋਈ ਢਾਹ ਨਹੀਂ ਲਾ ਸਕਦਾ, ਕਿਉਂਕਿ ਇਹ ਉਸ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਪਿਆਰਿਆਂ ਦੀ, ਭਗਤਾਂ ਦੀ ਪੈਜ ਰੱਖਦਾ ਆਇਆ ਹੈ। ਜੇ ਦ੍ਰੋਪਦੀ ਦੇ ਕਰਮਾਂ ਮੁਤਾਬਕ ਉਸ ਉੱਤੇ ਔਖੀ ਘੜੀ ਆਈ ਤਾਂ ਪਰਮੇਸ਼ਰ ਨੇ ਆਪ ਉਸ ਦੀ ਲਾਜ ਰੱਖੀ। ਕੈਰੋਂ ਉਸ ਦੇ ਪਰਦੇ ਨੰਗੇ ਕਰਨਾ ਚਾਹੁੰਦੇ ਸਨ, ਪਰ ਭਗਵਾਨ ਨੇ ਐਸੀ ਲਾਜ ਰੱਖੀ ਕਿ ਉਹ ਕੱਪੜੇ ਲਾਹੀ ਜਾ ਰਹੇ ਸਨ ਤੇ ਉਧਰੋਂ ਲੱਖਾਂ ਮੀਟਰ ਕੱਪੜਾ ਤੁਰਿਆ ਆ ਰਿਹਾ ਹੈ। ਦਾਸ ਤਾਂ ਕਈ ਵਾਰ ਸੋਚਦਾ ਹੈ ਕਿ ਅਸੀਂ ਹੈ ਹੀ ਕੀ ਹਾਂ, ਨਿਰੋਲ ਪੁਤਲੇ, ਸਿਰਫ ਉਸ ਦੀ ਡੋਰੀ ਕੰਮ ਕਰਦੀ ਹੈ। ਉਸ ਕੋਲੋਂ ਹਰ ਵੇਲੇ ਡਰ ਕੇ ਰਹਿਣਾ ਚਾਹੀਦਾ ਹੈ। ਜੇ ਉਹ ਵੱਲ ਨਾ ਹੋਵੇ ਤਾਂ ਕੀ ਦਾ ਕੀ ਬਣ ਜਾਂਦਾ ਹੈ। ਜੇ ਉਹ ਚਾਹੇ ਤਾਂ ਕਿਸੇ ਨੂੰ ਆਕਾਸ਼ ਤੇ ਚੜ੍ਹਾ ਦੇਵੇ ਤੇ ਜੇ ਉਸ ਦੀ ਨਜ਼ਰ ਉੱਠ ਜਾਵੇ, ਅੱਖ ਫਰਕਣ ਦੇ ਸਮੇਂ ਵਿੱਚ ਆਕਾਸ਼ ਤੇ ਚੜ੍ਹਿਆ ਹੋਇਆ ਬੰਦਾ ਵੀ ਸਿੱਧਾ ਜ਼ਮੀਨ ਤੇ ਆ ਡਿੱਗਦਾ ਹੈ। ਜੇ ਉਹ ਵੱਲ ਹੋਵੇ ਤਾਂ ਸਾਡੇ ਕਰਮਾਂ ਵਿੱਚ ਲਿਖੀਆਂ ਔਖੀਆਂ ਘੜੀਆਂ ਵੀ ਕੱਟ ਦਿੰਦਾ ਹੈ। ਇਸ ਲਈ ਜ਼ਰੂਰ ਅਰਦਾਸ ਕਰਿਆ ਕਰੋ, ਸਤਿਗੁਰੂ ਕਿਰਪਾ ਕਰੀਂ, ਜੇ ਸਾਡੇ ਕਰਮਾਂ ਵਿੱਚ ਲਿਖਿਆ ਵੀ ਹੈ ਕੋਈ ਪਰਚਾ ਤਾਂ ਸਾਡੇ ਪਰਦੇ ਕੱਜੀਂ, ਸਾਡੀ ਪੈਜ ਰੱਖੀਂ।